ਇਹ ਪਰਿਵਾਰ ਬਣਾਉਣਾ ਕੀ ਚਾਹੁੰਦਾ ਸੀ ਤੁਹਾਨੂੰ, ਕਿੱਧਰਲੇ ਪਾਸੇ ਚਾਹੁੰਦਾ ਸੀ, ਪੜ੍ਹ ਲਿਖ ਲਾ ਜਾਂ?
ਪਰਿਵਾਰ ਤਾਂ ਆਇਆ ਜੀ, ਪਹਿਲਾਂ ਮੈਂ ਸ਼ੁਰੂ ਚ ਨਾ ਫਰੀਦਕੋਟ ਪੜ੍ਹਦਾ ਰਿਹਾ ਜੀ।
ਅੱਛਾ,
ਠੀਕ ਹੈ।
ਮਤਲਬ ਪੜ੍ਹਦਾ ਨਹੀਂ, ਘੁਲਦਾ ਹੁੰਦਾ ਸੀਗਾ।
ਠੀਕ ਹੈ।
ਅੱਛਾ, ਭਲਵਾਨ ਵੀ ਰਹੇ ਹੋ?
ਹਾਂ, ਤੇ ਸਾਡੇ ਚਾਚਾ ਜੀ ਹੀ ਆ ਤੇ ਜਗਦੇਵ ਕੋਚ ਸੀਗੇ ਜੀ।
ਕਿਆ ਬਾਤ ਹੈ। ਅੱਛਾ ਜੀ।
ਫਰੀਦਕੋਟ ਤੇ ਬਲਵੀਰ ਸਕੂਲ ਚ ਪੜ੍ਹਦਾ ਸੀ ਮੈਂ।
ਠੀਕ ਹੈ।
ਤੇ ਕੁਛ ਸਮਾਂ ਉੱਥੇ ਲਾਇਆ ਸਮਾਂ, ਤੇ ਫਿਰ ਘਰੇ ਆ ਗਏ। ਫਿਰ ਟਰੈਕਟਰ ਦਾ ਸ਼ੌਂਕ ਹੁੰਦਾ ਜਿਵੇਂ ਆਪਣੇ ਪਿੰਡ ਵਾਲਿਆਂ ਨੂੰ ਵੀ ਟਰੈਕਟਰ ਚਲਾਵਾਂਗੇ ਯਾਰ। ਫਿਰ ਖੇਤੀਬਾੜੀ ਵੀ ਕਾਫਾ ਚਿਰ ਕਰੀ, ਪਰ ਹਸਾਉਂਦਾ ਮੈਂ ਰਹਿੰਦਾ ਹੀ ਹੁੰਦਾ ਸੀ ਸੀਰੀਆਂ ਨੂੰ।
ਸੁਭਾਅ ਚ ਚੀਜ਼ ਸੀ ਜਿਹੜੀ ਸੀਗੀ ਸੀ।
ਹਾਂ, ਮਤਲਬ ਹਰ ਇੱਕ ਗੱਲ ਟੀਚਰ ਚ ਕਰਨੀ, ਹਰ ਇੱਕ ਉਹ ਕਰਨੀ। ਤੇ ਉਹ ਫਿਰ ਜਿਹੜਾ ਫਰੈਂਡ ਸਰਕਲ ਵੀ ਸੀ ਉਹ ਕਹਿੰਦਾ ਯਾਰ ਤੂੰ ਕੈਸਟ ਕਰ ਲੈ ਯਾਰ, ਤੂੰ ਰੀਲ ਭਰ ਲੈ ਇਹਦੀਆਂ, ਇਦਾਂ ਐ ਹੁੰਦਾ ਸੀ।
ਬਿਲਕੁਲ।
ਹੁਣ ਮੈਂ ਉਹ ਜਿਹੜਾ ਹਾਸਾ ਜਿਹਾ ਨਹੀਂ ਲਾਉਂਦਾ ਹਾ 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 ਮਗਰ, ਤੇ ਜਦੋਂ ਅਸੀਂ ਪਹਿਲੇ ਦਿਨ ਕੈਸਟ ਕਰਨ ਜਾਣਾ ਸੀ, ਮੈਂ ਵੀਹ ਪੱਚੀ ਮੁੰਡੇ ਨਾਲ ਲੈ ਗਿਆ ਵੀ ਉੱਥੇ ਹੱਸੋਗੇ ਮਗਰ ਜਦੋਂ ਮੈਂ ਗੱਲ ਕਰੂੰਗਾ।
ਹੂੰ
ਉਹ ਉੱਥੇ ਜਾ ਕੇ ਪਤਾ ਲੱਗਿਆ ਵੀ ਉਹ ਕੰਪਿਊਟਰ ਨਾਲ ਲਾਉਣਾ ਪੈਂਦਾ।
ਵੀ ਤੁਸੀਂ ਹੱਸ ਪਿਓ।
ਆਹੋ, ਵੀ ਮੈਂ ਗੱਲ ਕਰਿਆ ਕਰੂੰ, ਤੁਸੀਂ ਹੱਸ ਪਿਆ ਕਰਿਓ। ਤੇ ਉਹ ਜਦੋਂ ਉੱਥੇ ਗਏ ਇੰਦਰਲੋਕ ਸਟੂਡੀਓ 'ਚ, ਅਸੀਂ ਗਏ, ਉਹ ਕਹਿੰਦਾ ਯਾਰ ਇੰਨੇ ਜਾਣੇ ਕਾਹਤੋਂ ਆਏ ਆ? ਮੈਂ ਕਿਹਾ ਜੀ ਵੀ ਹੱਸਣਗੇ ਇਹ, ਵੀ ਜਿਹੜਾ ਮਗਰ ਹਾਸਾ ਹੁੰਦਾ। ਉਹ ਕਹਿੰਦਾ ਵੀ ਇਹ ਕੰਪਿਊਟਰ ਨਾਲ ਹੀ ਲੱਗਦਾ।
ਵੀ ਇਹ ਨਹੀਂ ਹੱਸਦੇ।
ਹਾਂ, ਨਹੀਂ ਪਤਾ ਹੁੰਦਾ ਜਦੋਂ
ਨਹੀਂ ਪਤਾ ਹੁੰਦਾ ਨਾ ਨਵੀਆਂ ਚੀਜ਼ਾਂ, ਜਦੋਂ ਪਹਿਲੀ ਵਾਰੀ ਬੰਦਾ ਐਂਟਰ ਹੁੰਦਾ, ਬੰਦੇ ਨੂੰ ਐਂ ਲੱਗਦਾ ਵੇਖਿਆ ਨਹੀਂ ਹੁੰਦੀਆਂ ਜਿਹੜੀ ਚੀਜ਼ਾਂ ਆਪਾਂ ਵੀ ਐਂ ਹੋਊਗਾ
ਉਹ ਐਂ ਹੋਊਗਾ। ਤੇ ਮੈਨੂੰ ਐਂ ਸੀਗਾ। ਤੇ ਮਤਲਬ ਹਰ ਇੱਕ ਗੱਲ ਕਈ ਵਾਰੀ ਨਾ ਕਮੇਡੀ ਬਣ ਜਾਂਦੀ ਹੈ, ਸੀਰੀਅਸ ਵੀ ਨਹੀਂ ਲੈਂਦਾ ਸਾਨੂੰ ਕੋਈ।
ਅੱਛਾ,
ਇਹ ਵੀ ਸੱਚ ਗੱਲ ਆ, ਜਿਹੜਾ ਕਮੇਡੀਅਨ ਆ ਸੀਰੀਅਸ ਵੀ ਨਹੀਂ ਲੈਂਦਾ ਕੋਈ, ਹੈ ਨਾ। ਤੇ ਹੁਣ ਅਸੀਂ ਨਾ ਪਿੱਛੇ ਜੇ ਕੈਨੇਡਾ ਗਏ ਜਦੋਂ ਪਹਿਲੀ ਵਾਰੀ।
ਅੱਛਾ।
ਤੇ ਇਹਨੇ ਕਦੇ ਵੀ ਸਟੇਜ ਤੇ ਮਾਈਕ ਫੜ ਕੇ ਨਹੀਂ ਸੀ ਬੋਲੀ।
ਠੀਕ ਹੈ।
ਕਦੀ ਵੀ, ਮਤਲਬ ਇੱਕ ਸਟੇਜ ਵੀ ਨਹੀਂ ਸੀ ਲਾਈ।
ਬਸ ਉਹ ਫਿਲਮਾਂ 'ਚ ਹੀ ਆਉਂਦੇ ਸੀ ਤੁਹਾਡੇ ਨਾਲ।
ਹਾਂ, ਪਰ ਜਿਹੜੇ ਅਸੀਂ ਲਾਈਵ ਸ਼ੋਅ ਕਰਨ ਜਾਂਦੇ ਸੀ, ਨਾਲ ਜਾਂਦੀ ਸੀ, ਤੇ ਸਕ੍ਰਿਪਟ ਸਾਰੀ ਯਾਦ ਸੀ ਵੀ ਇੱਥੇ ਆਹ ਪੰਚ ਆ, ਇੱਥੇ ਆਹ ਪੰਚ ਆ। ਤੇ ਮੈਂ ਇਹਨੂੰ ਆਖਿਆ, ਮੈਂ ਕਿਹਾ ਵੀ ਕੈਨੇਡਾ ਡੇ ਮੇਲਾ ਦਵਿੰਦਰ ਹੁਣੀ ਕਰਾਉਂਦੇ ਉੱਥੇ ਬਰੈਂਪਟਨ। ਤੇ ਇਹ ਕਹਿੰਦੀ ਮੈਥੋਂ ਤਾਂ, ਮੈਂ ਤਾਂ ਕੰਬੀ ਜਾਂਦੀ ਆ ਮੈਥੋਂ, ਮੈਨੂੰ ਸਕ੍ਰਿਪਟ ਤਾਂ ਮੇਰੇ ਯਾਦ ਆ, ਮੈਂ ਰਿਹਰਸਲ ਵੀ ਨਹੀਂ ਕੁਛ ਕਰਾਈ। ਮੈਂ ਆ ਤੁਹਾਡੇ ਵਾਲੀ ਚਾਹ ਬਣਾ ਲਈ।
ਅੱਛਾ।
ਚੌਂਚਾ ਮਾਰਿਆ ਡੋਡਿਆਂ ਦੇ ਵਿੱਚ।
ਕਹਿੰਦੇ ਦਵਾਈ ਆ, ਪੀ ਲਓ।
ਅੱਛਾ, ਤੁਹਾਨੂੰ ਪਤਾ ਨਹੀਂ ਸੀ ਵੀ?
ਮੈਨੂੰ ਨਹੀਂ ਪਤਾ ਸੀਗਾ।
ਅੱਛਾ।
ਤੇ ਚਮਚਾ ਮਾਰਿਆ ਡੋਡਿਆਂ ਦੇ ਵਿੱਚ, ਤੇ ਜਦੋਂ ਪਿਆਤੀ ਚਾਹ ਤੇ ਅਸੀਂ ਤੁਰਨ ਲੱਗੇ, ਜਦੋਂ ਜਾਣ ਲੱਗੇ, ਉਹ ਭਤੀਜੀ ਆ ਮੇਰੀ, ਇਹ ਕਹਿੰਦੀ ਵੀ ਮੈਨੂੰ ਨਾ ਉਹ એનર્ਜੀ ਵਾਲੀ ਡਰਿੰਕ ਜੀ ਲੈ ਦਿਓ ਕੋਈ। ਇੱਕ ਤਾਂ ਡੋਡਿਆਂ ਦਾ ਚਮਚਾ, ਇੱਕ એનર્ਜੀ ਡਰਿੰਕ, ਇਹ ਤਾਂ ਮੈਨੂੰ ਨਾ ਬੋਲਣ ਦੇਵੇ। ਤਾੜੀਆਂ ਚੀਕਾਂ ਕੂਕਾਂ ਪੂਰੀਆਂ ਜਦੋਂ ਹੋਣਾ ਨਾ। ਇੱਕ ਜਿਹੜੀ ਆਪਣੀ ਮਾਲਵੇ ਦੀ ਠੇਠ ਭਾਸ਼ਾ, ਇਹਦਾ ਇਹਦਾ ਸਵਾਦ ਬੋਲਣ ਦਾ
ਠੇਠ ਭਾਸ਼ਾ। ਵੱਖਰਾ ਵੱਖਰਾ।
ਬੜਾ ਬੜਾ ਘੈਂਟ ਹੈ।
ਤੇ ਅਸੀਂ ਇੱਕ ਐਂਟਰੀ ਲਾ ਕੇ ਆ ਕੇ ਗੱਡੀ 'ਚ ਬਹਿ ਗਏ, ਹੋਰ ਕਲਾਕਾਰ ਲੱਗ ਗਿਆ। ਮੈਨੂੰ ਕੋਈ ਆਪਾਂ ਹੋਰ ਲਾਈਏ ਐਂਟਰੀ।
ਵੀ ਚਲੋ ਹੈ।
ਜਦੋਂ ਅਸੀਂ ਪ੍ਰੋਗਰਾਮ ਲਾਤਾ, ਮੈਨੂੰ ਕਹਿੰਦੇ ਇੰਨਾ ਵਧੀਆ। ਮੈਂ ਕਿਹਾ ਤੇਰਾ ਨਹੀਂ ਕਮਾਲ, ਡੋਡਿਆਂ ਦੀ ਕਮਾਲ।
ਵੀ ਉਹਨੇ ਉਹਨੇ ਕੀਤਾ ਸਾਰਾ ਕੰਮ।
ਉਹਨੇ ਕਰਿਆ, ਇਹਦੇ ਦਿਮਾਗ 'ਚ ਬਹਿ ਗਈ ਵੀ ਹਾਂ ਵੀ ਮੈਂ ਉਹ ਡੋਡੇ।
ਹਾਂ
ਤੇ ਦੂਜਾ ਸਾਡਾ ਸੋ ਸੀਗਾ ਬਿੰਨੀ ਪੈਗ।
ਹੂੰ
ਹੁਣ ਇਹਨੂੰ ਆਏ ਵੀ ਉਹ ਮੈਂ ਤਾਂ ਡੋਡੇ ਪੀਤੇ, ਡੋਡਿਆਂ ਦਾ ਚਮਚਾ ਹੋਰ ਲਵਾ।
ਵੀ ਉਹ ਜਾ
ਬਸ ਹੌਲੀ ਹੌਲੀ ਕਰਕੇ ਏਦਾਂ ਹੀ ਯਾਦ ਹੋ ਗਏ।
ਪਰ ਹੌਲੀ ਹੌਲੀ ਸਿੱਖ ਗਈ। ਹਾਂ, ਕੋਈ ਵੀ ਕੰਮ ਆ, ਬਾਕੀ ਲਾਈਵ ਪਰਫਾਰਮੈਂਸ ਬਹੁਤ ਔਖੀ ਹੈ ਜੀ, ਬਹੁਤ
ਹੂੰ।
ਹੂੰ, ਬਿਲਕੁਲ।
ਔਖੀ। ਹਾਂਜੀ,
ਸਕ੍ਰਿਪਟ ਅੱਜ ਤੱਕ ਇਹਨਾਂ ਨੇ ਕਦੇ ਵੀ ਮੈਨੂੰ ਦੱਸੀ ਨਹੀਂ ਸੀਗੀ, ਨਾ ਸਫਾਈ ਆ, ਰਿਹਰਸਲ ਇੱਕ ਵੀ ਨਹੀਂ ਕਰਾਈ।
ਕਦੇ ਸਿਖਾਈ ਨਹੀਂ ਵੀ ਨਾ ਰਿਹਰਸਲ ਕਰਾਈ।
ਅੱਛਾ, ਸਿੱਧਾ ਹੀ ਚੱਲਦਾ ਕੰਮ।
ਹਾਂਜੀ, ਸਿੱਧਾ ਹੀ ਨਾ।
ਹਾਂਜੀ।
ਮੈਂ ਤਾਂ ਊਂ ਵੀ ਕਹਿ ਦਿੰਦਾ ਉਹਨਾਂ ਵੀ ਕਿੱਥੇ ਟਾਈਮ ਖਰਾਬ
ਕੈਮਰਾ ਔਨ ਕਰ ਲਓ।
ਕਰ ਲੋ ਬਸ। ਇਹ ਸੱਚੀ ਗੱਲ ਹੈ ਵੀ ਮਸਤ ਜੀ ਜ਼ਿੰਦਗੀ ਹੈ ਜੀ, ਹਨਾ, ਕੋਈ ਭੱਜ ਦੌੜ ਨਹੀਂ, ਕੋਈ ਆਏ ਨਹੀਂ ਹੈਗਾ। ਇਹੀ ਆ ਪਰਮਾਤਮਾ ਦੇ ਅੱਗੇ ਵੀ ਰੋਟੀ ਪਾਣੀ ਚੱਲੇ, ਸਕੂਨ ਹੈ ਜੀ।
ਸਕੂਨ ਆ।
ਕਿਸੇ ਨਾਲ ਕੋਈ ਠੱਗੀ ਧੋਖਾ ਨਾ ਹੋਵੇ, ਨਾ ਕੋਈ ਸਾਡੇ ਨਾਲ ਕਰੇ, ਆਪ ਦਾ ਅਸੀਂ ਵਧੀਆ ਕਰੀ ਜਾਈਏ, ਆਹੀ ਹੈ ਜੀ।
ਹੂੰ
ਜਿਵੇਂ ਅਸੀਂ ਗੱਲ ਕਰੀਏ ਵੀ ਕਮੇਡੀਅਨ ਨੂੰ ਤਾਂ ਕਿਸੇ ਨੂੰ ਯਕੀਨ ਦਿਵਾਉਣਾ ਵੀ ਔਖਾ ਹੋ ਜਾਂਦਾ, ਇਹ ਵੀ ਗੱਲ ਆ ਵੀ ਤੁਹਾਡੀ ਜੇ ਕੋਈ ਸੀਰੀਅਸ ਕਿਸੇ ਨਾਲ ਗੱਲ ਕਰਦੇ ਹੋ ਵੀ ਉਹ ਵੀ ਮਜ਼ਾਕ ਚ ਲੈ ਜਾਂਦਾ ਵੀ ਨਾ ਐਵੇਂ ਮਾਰੀ ਜਾਂਦਾ।
ਹਾਂ ਹਾਂ, ਮੈਂ ਤੁਹਾਨੂੰ ਹੋਰ ਦੱਸਦਾ ਜੀ ਗੱਲ।
ਹਾਂ।
ਹੂੰ
ਹੁਣ ਕਲਾਕਾਰ ਆ ਦੋ ਲੱਖ ਚਾਰ ਲੱਖ ਲੈਂਦੇ ਆ, ਮੈਂ ਤੁਹਾਡੇ ਅੱਜ ਸੱਚੀ ਗੱਲ ਦੱਸਣ ਲੱਗਿਆ। ਹੁਣ ਇਹ ਸਾਡੇ ਇਸ ਗੱਲ ਦੀ ਬਹੁਤ ਲੜਾਈ ਰਹਿੰਦੀ ਆ ਵੀ ਤੂੰ ਲਾਡਲੇ ਘੋਲ ਚ ਪੈ ਜਾਂਦਾ,
ਹੂੰ
ਅੱਛਾ।
ਵੀ ਤੂੰ ਕਲੀਅਰ ਕੱਟ ਨਹੀਂ ਗੱਲ ਕਰਦਾ। ਥੋੜੇ ਦਿਨਾਂ ਦੀ ਗੱਲ ਆ, ਬੰਦੇ ਨਾਲ ਸਾਡੀ ਬਹੁਤ ਲਿਹਾਜ਼, ਕਹਿੰਦਾ ਵੀ ਜਾਗੋ ਤੇ ਆਉਣਾ।
ਅੱਛਾ।
ਹੂੰ
ਮੈਂ ਉਹਨਾਂ ਦੇ ਪਹਿਲਾਂ ਵੈਸੇ ਇੱਕ ਲਿਹਾਜ਼ ਚਲਾਇਆ ਸੀਗਾ ਵੀ ਕੋਈ ਲਾਇਆ, ਹਾਂ ਵੀ ਕੋਈ ਚੱਕਰ ਨਹੀਂ।
ਅੱਛਾ, ਲਿਆ ਅੱਛੀ ਲਾਤਾ।
ਹਾਂਜੀ।
ਠੀਕ ਹੈ।
ਅੱਛਾ, ਤੇ ਜਦੋਂ ਅਸੀਂ ਗਏ, ਮੈਂ ਕਿਹਾ ਵੀ ਵੀ ਇੰਨੇ ਪੈਸੇ ਚੱਲਦੇ ਆ। ਉਹ ਮੈਨੂੰ ਕਹਿੰਦਾ ਯਾਰ ਨਹੀਂ ਮੈਂ ਇੰਨੇ ਹੀ ਦੇਣੇ ਆ। ਮੈਂ ਕਿਹਾ ਯਾਰ ਚੱਲ ਕੋਈ ਨਹੀਂ। ਅਸੀਂ ਚਲੇ ਗਏ, ਪ੍ਰੋਗਰਾਮ ਲਾਇਆ। ਅੱਛਾ, ਹੁਣ ਜਾਂ ਤਾਂ ਕਲਾਕਾਰਾਂ ਵਾਂਗੂ ਮੈਂ ਕਹਿੰਦਾ ਵੀ ਉਹ ਸਹੀ ਹੈ ਵੀ ਜਿਹੜੇ ਪਹਿਲਾਂ ਹੀ ਫੜ ਲੈਂਦੇ ਆ,
ਪਹਿਲੇ ਫੜਦਾ। ਹਾਂ।
ਹੂੰ।
ਤੇ ਐਂ ਕਰਕੇ ਤੇ ਮੇਰੇ ਪੰਜ ਹਜ਼ਾਰ ਜੇਬ ਚ ਪਾਦਾ। ਮੈਂ ਕਿਹਾ ਪੰਜ ਹਜ਼ਾਰ ਦੀ ਤਾਂ ਭਣੋ ਤੇਲ ਹੀ ਖਾ ਗਈ ਸਾਡਾ ਹੁੰਦੀ ਹਨਾ।
ਐਂ ਵੀ ਧੱਕਾ ਕਰ ਦਿੰਦੇ ਆ।
ਹਾਂ।
ਦੇ ਤੇ ਜਾਣੀ ਮਤਲਬ ਉਹ ਕਰਕੇ ਵੀ ਉਹਨੂੰ ਇੰਨਾ ਲੱਗਦਾ। ਸੋ ਜਿੰਨਾ ਚੱਲ ਕਮੇਡੀਅਨ ਨੂੰ ਐ ਲੱਗਦਾ ਵੀ ਊਂ ਹੀ ਟੈਪ ਆ। ਹੁਣ ਕਈ ਕਾਰਡ ਲੈ ਕੇ ਆ ਜਾਂਦੇ ਆ ਘਰੇ, ਬਾਈ ਭਾਨੇ ਤੇਰੇ ਵੀਡੀਓ ਬਹੁਤ ਦੇਖਦੇ ਆ, ਬਾਈ ਵਿਆਹ ਆਉਣਾ।
ਹਾਂ, ਅੱਛਾ।
ਅੱਛਾ, ਕਾਰਡ ਫੜ ਕੇ ਰੱਖਦੇ ਡੱਬਾ। ਹੁਣ ਉਹ ਫਿਰ
ਇੰਨੇ ਕਾਰਡ ਇਕੱਠੇ ਕਰੇ ਹੋਏ ਆ ਜੀ।
ਅੱਛਾ।
ਦੁੱਖ ਦੁੱਖ ਲੱਗਦਾ, ਹਰ ਸੀਜ਼ਨ 'ਚ ਸੌ ਡੇਢ ਸੌ ਕਾਰਡ ਆਉਂਦਾ ਉਹ ਹਨਾ। ਹੁਣ ਮੈਂ ਕਿਹਾ ਬਈ ਫਿਰ ਅਸੀਂ ਤਾਂ ਯਾਰ ਕਲਾਕਾਰ ਕਾਹਦੇ, ਅਸੀਂ ਤਾਂ ਫਿਰ ਕਾਰਡ ਤੇ ਹੀ ਆ ਜਾ ਕਰਾਂਗੇ, ਘਰ ਸਾਡਾ ਕਿਵੇਂ ਚੱਲੂ।